ਹੱਦ ਨਾਲੋਂ ਵੱਧ ਤੁਸੀਂ ਰੂਲ ਨੂੰ ਤੋੜ ਮਰੋੜ ਦਿੰਦੇ ਆ ਤੇ ਫਿਰ ਉਹ ਤੁਸੀਂ ਹਾਈਲਾਈਟ 'ਚ ਆ ਜਾਂਦੇ। ਪ੍ਰੋਬਲਮ ਇਹੋ ਹੀ ਸੀਗੀ ਕਿ ਇਹ ਲਾਇਸੈਂਸ ਜਿਹੜੇ ਆ ਉਹ ਕਿਸੇ ਨਾ ਕਿਸੇ ਢੰਗ ਦੇ ਨਾਲ ਲੂਪਹੋਲ ਲੱਭ ਕੇ ਇਸ਼ੂ ਕੀਤੇ ਜਾ ਰਹੇ ਸੀਗੇ, ਕਿ ਜਿੰਨੇ ਵੀ ਨਾਨ ਡੋਮਿਸਾਈਲ ਲਾਇਸੈਂਸ ਉਹਨਾਂ ਨੇ ਇਸ਼ੂ ਕੀਤੇ ਆ, ਉਹਨਾਂ ਦਾ ਆਡਿਟ ਕੀਤਾ ਜਾਵੇ ਇੰਟਰਨਲੀ ਉਹ ਸਟੇਟ ਵੱਲੋਂ। ਚੇਂਜਸ ਕਰਤੀਆਂ ਕਿ ਉਹਦੇ ਨਾਲ ਨਾਲ ਜਿਹੜਾ ਆ ਤੁਹਾਨੂੰ ਸਰਟਨ ਟਾਈਪ ਆਫ ਵੀਜ਼ਾ ਚਾਹੀਦਾ, ਉਹਦੇ ਨਾਲ ਤੁਹਾਨੂੰ I-94 ਜਿਹੜਾ ਫਾਰਮ ਹੈਗਾ ਉਹ ਚਾਹੀਦਾ ਹੈਗਾ, ਵੈਲਿਡ ਪਾਸਪੋਰਟ ਚਾਹੀਦਾ ਹੈਗਾ।
ਦੋਸਤੋ, ਅੱਜ ਅਸੀਂ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਨੀ ਆ ਰਮਨ ਢਿੱਲੋਂ ਹੋਣਾਂ ਨਾਲ, ਜਿਹੜੇ ਕਿ ਨਾਰਥ ਅਮਰੀਕਨ ਪੰਜਾਬੀ ਟਰੱਕਿੰਗ ਐਸੋਸੀਏਸ਼ਨ ਤੋਂ ਨੇ। ਬਹੁਤ ਸਾਰੇ ਇਸ਼ੂਜ਼ ਨੇ, ਬਹੁਤ ਸਾਰੇ ਸਵਾਲ ਨੇ। ਟਰੱਕਿੰਗ ਦੀ ਸਖਤੀ ਹੋਈ ਆ, ਖਾਸ ਕਰ ਲਾਇਸੈਂਸ ਦੇ ਮਾਮਲੇ ਦੇ ਵਿੱਚ, ਕਿ ਜਿਹੜੇ ਕੱਚੇ ਬੰਦੇ ਨੇ ਜਾਂ ਵਰਕ ਪਰਮਿਟ ਜਾਂ ਕਿਹੜੇ ਕਿਹੜੇ ਇਸ ਵੇਲੇ ਟਰੱਕ ਨਹੀਂ ਚਲਾ ਸਕਦੇ, ਜਾਂ ਕੀ ਸਿਰਫ ਸਿਟੀਜ਼ਨ ਜਾਂ ਗ੍ਰੀਨ ਕਾਰਡ ਹੀ ਚਲਾ ਸਕਦੇ ਆ। ਢਿੱਲੋਂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ। ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਾਰੇ ਸੁਣਨ ਵਾਲਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਢਿੱਲੋਂ ਸਾਹਿਬ, ਦੱਸਿਓ ਇਸ ਵੇਲੇ ਕੀ ਸਾਰੇ ਗ੍ਰੀਨ ਕਾਰਡ ਤੇ ਸਿਟੀਜ਼ਨ ਨੂੰ ਛੱਡ ਕੇ ਟਰੱਕ ਚਲਾਉਣੇ ਇਹਨਾਂ ਨੇ ਬੈਨ ਕਰ ਦੇਣੇ ਆ?
ਨਹੀਂ ਸਰ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਡੈਫੀਨੇਟਲੀ ਜਿਹੜੀ ਸਿਚੁਏਸ਼ਨ ਹੈਗੀ ਆ ਨਾਨ ਡੋਮਿਸਾਈਲ ਤੇ ਡੋਮਿਸਾਈਲ ਲਾਇਸੈਂਸ ਦੇ ਵਿੱਚ ਆ, ਜਿਹੜੀ ਨਾਨ ਡੋਮਿਸਾਈਲ ਹੈਗੀ ਆ ਉਹ ਲਾਇਸੈਂਸ ਜਿਹੜਾ ਇਸ਼ੂ ਹੋ ਰਿਹਾ ਆ ਜਾਂ ਹੋ ਰਿਹਾ ਸੀਗਾ, ਉਹਦੇ ਵਿੱਚ ਕੁਝ ਕੁਤਾਹੀਆਂ ਹੋਈਆਂ ਹੈਗੀਆਂ, ਉਹਦੇ ਵਿੱਚ ਕੁਝ ਅਣਗਹਿਲੀਆਂ ਹੋਈਆਂ ਹੈਗੀਆਂ ਕੁਝ ਸਟੇਟਸ ਵੱਲੋਂ। ਸੋ ਉਹ ਜਿਹੜੀ ਸਿਚੁਏਸ਼ਨ ਹੈਗੀ ਆ, ਉਹਦੇ ਕਰਕੇ ਇਹ ਜਿਹੜਾ ਇਸ ਵੇਲੇ ਚੇਂਜਸ ਆ ਰਹੀਆਂ ਹੈਗੀਆਂ। ਸੋ ਜਿਹੜੀਆਂ ਰੀਸੈਂਟ ਪ੍ਰੋਬਲਮਸ ਆਈਆਂ ਹੈਗੀਆਂ, ਰੀਸੈਂਟਲੀ ਜਿਹੜੀਆਂ ਚੀਜ਼ਾਂ ਵਾਪਰੀਆਂ, ਜਿਵੇਂ ਫਲੋਰੀਡਾ ਦਾ ਐਕਸੀਡੈਂਟ ਹੋ ਗਿਆ, ਹੋਰ ਐਕਸੀਡੈਂਟ ਹੋ ਗਏ, ਜਿਨ੍ਹਾਂ ਦੇ ਵਿੱਚ ਜਿਹੜੇ ਵਰਕ ਪਰਮਿਟ ਜਾਂ ਨਾਨ ਡੋਮਿਸਾਈਲ ਲਾਇਸੈਂਸ ਸੀਗੇ ਉਹ ਹਾਈਲਾਈਟ ਹੋ ਗਏ ਬੰਦੇ।
ਜੀ,
ਸੋ ਉਹਨਾਂ ਦਾ ਜਿਹੜਾ ਇਹ ਸੀਗਾ ਕਿ ਕਾਫੀ ਚਿਰ ਤੋਂ ਸਿਚੁਏਸ਼ਨ ਬੋਇਲ ਅਪ ਹੋ ਰਹੀ ਸੀ।
ਹੂੰ
ਅਸੀਂ ਇਹ ਬੜੇ ਚਿਰ ਤੋਂ ਇਸ਼ੂ ਜਿਹੜਾ ਆ ਇਹ ਬਾਈਡਨ ਐਡਮਿਨਿਸਟ੍ਰੇਸ਼ਨ ਦੇ ਨਾਲ ਅਸੀਂ ਆਲਰੇਡੀ ਚੁੱਕਿਆ ਸੀਗਾ ਬੜੀ ਵਾਰੀ, ਪਰ I think ਉਦੋਂ ਉਹਨਾਂ ਨੇ ਨਹੀਂ ਇਹਦੀ ਕੇਅਰ ਕੀਤੀ ਜ਼ਿਆਦਾ ਤੇ ਇਹ ਲਾਇਸੈਂਸਸ ਜਿਹੜੇ ਇਸ਼ੂ ਹੁੰਦੇ ਰਹੇ। ਔਰ ਇਹਨਾਂ ਦੇ ਵਿੱਚ ਪ੍ਰੋਬਲਮ ਇਹੋ ਹੀ ਸੀਗੀ ਕਿ ਇਹ ਲਾਇਸੈਂਸ ਜਿਹੜੇ ਆ ਉਹ ਕਿਸੇ ਨਾ ਕਿਸੇ ਢੰਗ ਦੇ ਨਾਲ ਲੂਪਹੋਲ ਲੱਭ ਕੇ ਇਸ਼ੂ ਕੀਤੇ ਜਾ ਰਹੇ ਸੀਗੇ। ਸੋ ਹੁਣ ਉਹ ਜਿਹੜਾ ਲੂਪਹੋਲ ਆ ਉਹ ਬੰਦ ਹੋਣ ਜਾ ਰਿਹਾ। ਤੇ ਪ੍ਰੋਬਲਮ ਇਹ ਸੀਗੀ ਕਿ ਇਹਨਾਂ ਲਾਇਸੈਂਸਸ ਦੇ ਵਿੱਚ ਜਿਹੜੀ ਕਮਿਊਨਿਟੀ ਆਈ ਹੈਗੀ ਆ, ਚਾਹੇ ਉਹ ਆਪਣੇ ਇੰਡੀਅਨ ਆ, ਪੰਜਾਬੀ ਆ, ਚਾਹੇ ਉਹ ਰਸ਼ੀਅਨ ਆ, ਚਾਹੇ ਮੈਕਸੀਕਨ, ਚਾਹੇ ਕਿਹੜੀ ਕਿਹੜੀ ਵੀ ਮੂਲ ਦੇ ਬੰਦੇ ਇਸ ਲਾਇਸੈਂਸ ਦੇ ਥੱਲੇ ਜਿਹਨਾਂ ਲਾਇਸੈਂਸ ਲਿਆ ਹੈਗਾ, ਉਹਨਾਂ ਦੀ ਟ੍ਰੇਨਿੰਗ ਦੇ ਵਿੱਚ ਬਹੁਤ ਕੁਤਾਹੀਆਂ ਹੋਈਆਂ ਹੈਗੀਆਂ, ਟ੍ਰੇਨਿੰਗ ਪੂਰੀ ਨਹੀਂ ਹੋਈ ਹੈਗੀ, ਉਹਨਾਂ ਨੇ ਰੂਲ ਐਂਡ ਰੈਗੂਲੇਸ਼ਨ ਦਾ ਪਾਲਣ ਨਹੀਂ ਕੀਤਾ ਹੈਗਾ ਚੰਗੀ ਤਰੀਕੇ ਦੇ ਨਾਲ। ਸੋ ਉਹ ਜਦੋਂ ਤੁਸੀਂ ਇੰਨਾ ਜ਼ਿਆਦਾ ਹੱਦ ਨਾਲੋਂ ਵੱਧ ਤੁਸੀਂ ਰੂਲ ਨੂੰ ਤੋੜ ਮਰੋੜ ਦਿੰਦੇ ਆ, ਤੇ ਫਿਰ ਉਹ ਤੁਸੀਂ ਹਾਈਲਾਈਟ 'ਚ ਆ ਜਾਂਦੇ ਆ, ਫਿਰ ਉੱਤੇ ਕੋਈ ਨਾ ਕੋਈ ਐਕਸ਼ਨ ਜਿਹੜਾ ਆ ਉਹ ਹੋ ਜਾਂਦਾ ਆ। ਸੋ ਇਹ ਸਿੰਪਲੀ ਜਿਹੜੀ ਬੇਸਿਕ ਕਹਾਣੀ ਹੈਗੀ ਹੈ।
ਹੁਣ ਇਹਨਾਂ ਨੇ ਕੀਤਾ ਕੀ ਹੈ ਜੀ, ਕਿਹਾ ਕੀ ਹੈ ਵੀ ਕਿਹੜੇ ਡਰਾਈਵਰ ਲਾਇਸੈਂਸ ਕੀ ਗ੍ਰੀਨ ਕਾਰਡ ਜਾਂ ਸਿਟੀਜ਼ਨ ਤੋਂ ਬਿਨਾਂ ਵਾਲੇ ਲੈ ਸਕਦੇ ਆ ਜਾਂ ਉਹਦੇ 'ਚ ਵੀ ਕੁਝ ਕੈਟਾਗਰੀਜ਼ ਨੇ?
ਸੋ ਜਿਹੜੀਆਂ ਕੈਟਾਗਰੀਜ਼ ਹੈਗੀਆਂ ਆ, ਜਿਹੜੇ ਲਾਇਸੈਂਸ ਗ੍ਰੀਨ ਕਾਰਡ ਹੋਲਡਰ ਜਾਂ ਸਿਟੀਜ਼ਨ ਹੈਗੇ ਆ, ਡੈਫੀਨਿਟਲੀ ਉਹਨਾਂ ਦੇ ਉੱਤੇ ਕੋਈ ਰਿਸਟ੍ਰਿਕਸ਼ਨ ਨਹੀਂ ਹੈਗੀ। ਜਿਹੜੇ ਵਰਕ ਪਰਮਿਟ ਹੋਲਡਰ ਹੈਗੇ ਆ, ਉਹਨਾਂ ਦੇ ਉੱਤੇ ਰਿਸਟ੍ਰਿਕਸ਼ਨ ਇਹ ਹੈ ਕਿ ਉਹਨਾਂ ਨੂੰ ਸਰਟਨ ਪੇਪਰ ਜਿਹੜੇ ਆ ਉਹ ਪ੍ਰੋਵਾਈਡ ਕਰਨੇ ਪੈਂਦੇ ਆ। ਪਹਿਲਾਂ ਸਿਰਫ ਤੇ ਸਿਰਫ ਜਿਹੜਾ EMPLOYMENT ਹੁੰਦੀ ਸੀਗੀ, ਜਿਹੜੀ ਆਪਣਾ ਤੁਹਾਡਾ ਜਿਹਨੂੰ ਆਪਾਂ ਵਰਕ ਪਰਮਿਟ ਕਹਿ ਦਿੰਦੇ ਆ, ਉਹ ਹੀ ਇੱਕ ਆਧਾਰ ਮੰਨਿਆ ਜਾਂਦਾ ਸੀਗਾ ਕਿ ਉਹਦੇ ਤੇ ਤੁਹਾਨੂੰ CDL ਜਿਹੜਾ ਲਿਮਿਟਿਡ ਟਰਮ ਜਿਹੜਾ ਨਾਨ ਡੋਮਿਸਾਈਲ ਆ ਉਹ ਮਿਲ ਜਾਂਦਾ ਸੀਗਾ। ਸੋ ਹੁਣ ਉਹਨਾਂ ਨੇ ਉਹਦੇ 'ਚ ਚੇਂਜਸ ਕਰਤੀਆਂ ਕਿ ਉਹਦੇ ਨਾਲ ਨਾਲ ਜਿਹੜਾ ਆ ਤੁਹਾਨੂੰ ਸਰਟਨ ਟਾਈਪ ਆਫ ਵੀਜ਼ਾ ਚਾਹੀਦਾ, ਉਹਦੇ ਨਾਲ ਤੁਹਾਨੂੰ I-94 ਜਿਹੜਾ ਫਾਰਮ ਹੈਗਾ ਉਹ ਚਾਹੀਦਾ ਹੈਗਾ, ਵੈਲਿਡ ਪਾਸਪੋਰਟ ਚਾਹੀਦਾ ਹੈਗਾ, ਤੇ ਹੋਰ ਜਿਹੜੇ ਵੀ ਡਾਕੂਮੈਂਟਸ ਉਹ ਰਿਕੁਐਸਟ ਕਰਨ ਉਹ ਵੈਲਿਡ ਅਪ ਟੂ ਡੇਟ ਉਹ ਚਾਹੀਦੇ ਹੈਗੇ ਆ। ਸੋ ਇਹ ਤੇ ਹੈਗੀ ਆ ਕਿ ਜਿਹੜੇ ਨਵੇਂ ਲਾਇਸੈਂਸ ਇਸ਼ੂ ਹੋਣਗੇ। ਇਸ ਵੇਲੇ ਉਹਨਾਂ ਨੇ ਸਾਰੀਆਂ ਸਟੇਟਸ ਨੂੰ ਇਹ ਕਿਹਾ ਹੈਗਾ ਕਿ ਲਾਇਸੈਂਸ ਜਿਹੜੇ ਆ ਪੌਜ਼ ਕਰ ਦਿੱਤੇ ਜਾਣ, ਨਾਨ ਡੋਮਿਸਾਈਲ ਦੇਣੇ ਬੰਦ ਕਰ ਦਿੱਤੇ ਜਾਣ। ਹੁਣ ਗੱਲ ਆ ਜਾਂਦੀ ਜਿਹੜੇ ਐਗਜ਼ਿਸਟਿੰਗ ਲਾਇਸੈਂਸ ਦਿੱਤੇ ਹੋਏ ਆ ਉਹਨਾਂ ਦੇ ਉੱਤੇ। ਸੋ ਉਹਨਾਂ ਦੇ ਵਿੱਚ ਹਰ ਇੱਕ ਸਟੇਟ ਨੂੰ ਇਹ ਕਿਹਾ ਗਿਆ, ਖਾਸ ਕਰਕੇ ਕੈਲੀਫੋਰਨੀਆ, ਵਾਸ਼ਿੰਗਟਨ, ਜਿਹੜੀਆਂ ਬਲੂ ਸਟੇਟਸ ਹੈਗੀਆਂ ਜਾਂ ਡੈਮੋਕ੍ਰੈਟਿਕ ਸਟੇਟਸ ਹੈਗੀਆਂ, ਉਹਨਾਂ ਦੇ ਉੱਤੇ ਥੋੜ੍ਹੀ ਜਿਹੀ ਸੂਈ ਜ਼ਿਆਦੀ ਲਟਕੀ ਹੋਈ ਆ। ਸੋ ਉਹਨਾਂ ਨੂੰ ਇਹ ਕਿਹਾ ਗਿਆ ਕਿ ਜਿੰਨੇ ਵੀ ਨਾਨ ਡੋਮਿਸਾਈਲ ਲਾਇਸੈਂਸ ਉਹਨਾਂ ਨੇ ਇਸ਼ੂ ਕੀਤੇ ਆ, ਉਹਨਾਂ ਦਾ ਆਡਿਟ ਕੀਤਾ ਜਾਵੇ ਇੰਟਰਨਲੀ ਉਹ ਸਟੇਟ ਵੱਲੋਂ, ਤੇ ਉਹਦੇ ਵਿੱਚ ਜਿਹੜੇ ਲਾਇਸੈਂਸ ਉਹ ਪਾਏ ਜਾਣ ਕਿ ਜਿਹੜੇ ਬਿਲਕੁਲ ਡੈਫੀਨਿਟਲੀ ਕੈਂਸਲ ਹੋਣ ਵਾਲੇ ਆ ਜਾਂ ਉਹਨਾਂ ਨੂੰ ਰਿਵੋਕ ਕਰਨਾ ਚਾਹੀਦਾ, ਉਹਨਾਂ ਨੂੰ ਰਿਵੋਕ ਕਰ ਦਿੱਤੇ ਜਾਣਾ ਚਾਹੀਦਾ। ਫਿਰ ਉਸ ਤੋਂ ਬਾਅਦ ਜਿਹੜੇ ਬਾਕੀ ਰਹਿੰਦੇ ਲਾਇਸੈਂਸ ਆ, ਉਹਨਾਂ ਨੂੰ ਜਿਹੜਾ ਆ ਰੀ ਇਸ਼ੂ ਉਹਨਾਂ ਨੂੰ ਕਰਨਾ ਚਾਹੀਦਾ, ਉਹਨਾਂ ਨੂੰ ਦੁਬਾਰਾ ਸੱਦ ਕੇ, ਉਹਨਾਂ ਨੂੰ ਸਾਰੇ ਪੇਪਰ ਦੇਖ ਕੇ ਤੇ ਉਹਨਾਂ ਨੂੰ ਦੁਬਾਰਾ ਰੀ ਇਸ਼ੂ ਕਰਨ ਦੀ ਜਿਹੜੀ ਆ ਕਵਾਇਦ ਆ ਜਾਂ ਜਿਹੜੀ ਉਹਦੀ ਮਤਲਬ ਕਿ ਤਿਆਰੀ ਆ ਉਹ ਕਰ ਦੇਣੀ ਚਾਹੀਦੀ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।